ਇੱਕ ਚਰਚਾ ਸੋਸ਼ਲ ਮੀਡੀਆ ਤੇ ਬੜੀ ਤੇਜ਼ ਹੋ ਗਈ ਹੈ ਕਿ 11 ਜੂਨ ਨੂੰ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ ਸਿੱਧੂ ਦੀ EP release ਕੀਤੀ ਜਾਣੀ ਹੈ। ਬਹੁਤ ਸਾਰੇ ਫੈਨ ਪੇਜਿਸ ਤਾਂ ਗੀਤ ਵੀ ਗੈਸ ਕਰ ਰਹੇ ਨੇ ਕਿ ਕਿਹੜੇ-ਕਿਹੜੇ ਇਸ EP ਦੇ ਵਿੱਚ ਹੋ ਸਕਦੇ ਨੇ। ਇੱਕ ਫੈਨ ਪੇਜ ਨੇ ਤਾਂ ਪੋਸਟਰ ਤੱਕ ਬਣਾ ਦਿੱਤਾ ਹੈ, ਤਾਂ ਬੜੀ ਐਕਸਾਈਟਮੈਂਟ ਦੇਖੀ ਜਾ ਸਕਦੀ ਹੈ ਇਸ ਅਪਡੇਟ ਨੂੰ ਲੈ ਕੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਸਿੱਧੂ ਦਾ ਗੀਤ ਨਹੀਂ ਆਇਆ। ਦੂਜਾ, ਜੇਕਰ ਅਜਿਹਾ ਹੁੰਦਾ ਤਾਂ ਸਿੱਧੂ ਦੀ ਹਾਈਪ ਤੇ ਗ੍ਰਾਫ ਬਹੁਤ ਉੱਪਰ ਚਲਾ ਜਾਣਾ। ਸਿੱਧੂ ਦੇ ਮਾਤਾ ਜੀ ਦਾ ਇੱਕ comment ਵੀ ਵਾਇਰਲ ਹੋ ਰਿਹਾ, ਜਿਸ ਤੋਂ ਇੱਕ ਗੱਲ ਤਾਂ ਪੱਕੀ ਹੈ ਕਿ 11 ਜੂਨ ਨੂੰ ਜ਼ਰੂਰ ਕੁਝ ਆਵੇਗਾ, ਸਿੰਗਲ ਟਰੈਕ ਜਾਂ ਫਿਰ EP। ਹੋ ਸਕਦਾ ਹੈ EP release ਹੋਵੇ 4 ਜਾਂ 5 ਗੀਤਾਂ ਦੀ ਅਤੇ ਬਾਅਦ ਦੇ ਵਿੱਚ ਲੰਮਾ ਸਮਾਂ ਕੁਝ ਫਰੈਸ਼ ਦੇਖਣ ਦੇ ਲਈ ਫਿਰ ਫੈਨਸ ਨੂੰ ਇੰਤਜ਼ਾਰ ਕਰਨਾ ਪੈਣਾ। ਪਰ ਇੱਕ ਗੱਲ ਹੈ, ਜੇਕਰ EP ਦੀ ਆਡੀਓ ਗੀਤ ਇਕੱਠੇ ਰਿਲੀਜ਼ ਕਰ ਦਿੱਤੇ ਜਾਣ ਤੇ ਬਾਅਦ ਦੇ ਵਿੱਚ ਇਹੋ ਗੀਤਾਂ ਦੀ ਵੀਡੀਓ ਥੋੜ੍ਹੇ ਥੋੜ੍ਹੇ ਗੈਪ ਦੇ ਨਾਲ ਆਵੇ ਤਾਂ ਹੋਰ ਵੀ ਵਧੀਆ ਹੋਣਾ। ਇਸ ਨਾਲ ਸਿੱਧੂ ਦੀ ਲੈਗੇਸੀ ਵੀ ਕਾਇਮ ਰਹੂ ਤੇ ਅਗਲੇ ਕੰਟੈਂਟ ਲਈ ਸਮਾਂ ਵੀ ਮਿਲ ਜਾਣਾ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹੋ ਸਕਦਾ ਆ? EP ਆ ਸਕਦੀ ਹੈ ਜਾਂ ਫਿਰ ਸਿੰਗਲ ਟਰੈਕ? EP ਦੇ ਵਿੱਚ ਕਿੰਨੇ ਗੀਤ ਆ ਸਕਦੇ? ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ। ਅਗਲੀ ਗੱਲ ਕਰਨ ਔਜਲੇ ਦੀ, ਜਿਸ ਦਾ ਕਿ ਕੱਲ੍ਹ ਨੂੰ ਗੀਤ ਆਉਣਾ courtside, ਪਰ ਇਹ ਗੀਤ ਪਹਿਲਾਂ ਹੀ ਲੀਕ ਹੋ ਗਿਆ। ਕਈ ਦਿਨਾਂ ਤੋਂ ਇਸ ਦਾ ਲੀਕਡ ਵਰਜ਼ਨ ਜਿਹੜਾ ਸਰਕੂਲੇਟ ਹੋ ਰਿਹਾ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ।
ਓ ਯਾਰ ਸਾਰੇ ਟੈਪ ਦੇ ਨਹੀਂ ਸਾਊ ਤੇ ਕਲੇਸ਼ੀਆ, ਨਾਲ ਬੈਠਾ ਬੋਰਨ ਕੈਨੇਡਾ ਜਮਾ ਦੇਸੀਆ।